ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਗੁਰਦੁਆਰਾ ਮਨੀਕਰਨ ਸਾਹਿਬ ਉੱਥੇ ਪਹੁੰਚੇ ਹੋਏ ਹਾਂ ਤੇ ਸਾਡੇ ਨਾਲ ਜਿਹੜੇ ਬਾਬਾ ਕਰਨ ਸਿੰਘ ਜੀ, ਜੋ ਕਿ ਮੁੱਖ ਸੇਵਾਦਾਰ ਨੇ ਇੱਥੇ ਦੇ, ਉਹ ਸਾਡੇ ਨਾਲ ਹੋਣਗੇ। ਇਸ ਵੀਡੀਓ ਦਾ ਮਕਸਦ ਇਹ ਹੈ ਕਿ ਨਾਲੇ ਤਾਂ ਆਪਾਂ ਬਾਬਾ ਜੀ ਤੋਂ ਇਤਿਹਾਸ ਜਾਣਾਂਗੇ, ਨਾਲੇ ਪੁੱਛਾਂਗੇ ਵੀ ਕਿਸ ਤਰੀਕੇ ਇਹ ਸਾਰੇ ਗੁਰੂ ਘਰ ਦਾ ਜਿਹੜਾ ਪ੍ਰਬੰਧ ਉਹ ਸਾਂਭ ਰਹੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤਾਂ ਨੂੰ ਗੁਰਫਤਿਹ ਜੀ।
ਸਿਹਤ ਠੀਕ ਆ ਜੀ, ਤਗੜੇ ਹੋ?
ਹਾਂ, ਤਕੜੇ, ਵਾਹਿਗੁਰੂ।
ਚਲੋ। ਅੱਛਾ ਬਾਬਾ ਜੀ, ਮੇਰਾ ਇਹ ਸੀਗਾ ਵੀ ਇੱਕ ਵਾਰ ਤੁਸੀਂ ਨਾ ਸਾਰੀ ਸੰਗਤ ਨੂੰ ਜਿਹੜੇ ਆਪਣੇ ਨਾਲ ਇਸ ਸਮੇਂ ਜੁੜੇ ਨੇ, ਹਾਂਜੀ, ਇਤਿਹਾਸ ਤੋਂ ਜਾਣੂ ਕਰਵਾ ਦਿਓ।
ਇਹ ਸਥਾਨ ਹੈ ਜੀ ਜਿਹੜਾ 1574 ਚ ਗੁਰੂ ਨਾਨਕ ਮਹਾਰਾਜ ਜੀ ਬਾਲਾ ਤੇ ਮਰਦਾਨਾ ਨਾਲ ਇਸ ਸਥਾਨ ਤੇ ਪਧਾਰੇ ਸੀ।
ਵਾਹਿਗੁਰੂ, ਵਾਹਿਗੁਰੂ।
ਤੇ ਉਹਨਾਂ ਨੇ ਜਦੋਂ ਬਾਲਾ ਤੇ ਮਰਦਾਨਾ ਜੀ ਨੂੰ ਭੁੱਖ ਲੱਗੀ, ਉਹ ਆਖਦੇ ਨੇ ਕਿ ਮਹਾਰਾਜ ਜੀ, ਮੇਰੇ ਕੋਲ ਥੋੜ੍ਹਾ ਜਿਹਾ ਆਟਾ ਹੈਗਾ, ਲੇਕਿਨ ਬਣਾਉਣ ਦਾ ਕੋਈ ਸਾਧਨ ਨਹੀਂ, ਕੋਈ ਬਰਤਨ ਨਹੀਂ, ਕੋਈ ਅੱਗ ਨਹੀਂ।
ਜੀ।
ਤੇ ਬਾਬਾ ਜੀ ਨੇ ਉਹਨੂੰ ਆਖਿਆ ਕਿ ਬੀਬਾ, ਤੂੰ ਇੱਕ ਇੱਥੇ ਪੱਥਰ ਹੈਗਾ, ਉਹ ਹਟਾਓ। ਜਦੋਂ ਉਹਨਾਂ ਨੇ ਹਟਾਇਆ ਤਾਂ ਉਹਨਾਂ ਨੀਚੋਂ ਖੌਲਦਾ ਹੋਇਆ ਗਰਮ ਪਾਣੀ ਦਾ ਚਸ਼ਮਾ ਪ੍ਰਗਟ ਹੋਇਆ।
ਵਾਹਿਗੁਰੂ।
ਤੇ ਆਪ ਜੀ ਨੇ ਦਰਸ਼ਨ ਕੀਤੇ ਚਸ਼ਮੇ ਦੇ ਹੁਣੇ?
ਹਾਂਜੀ।
ਹਾਂਜੀ। ਤੇ ਉਹ ਜਦੋਂ ਚਸ਼ਮਾ ਪ੍ਰਗਟ ਹੋਇਆ, ਬਾਬਾ ਜੀ ਆਖਦੇ ਨੇ ਕਿ ਬੀਬਾ, ਤੂੰ ਇਸ 'ਚ ਰੋਟੀਆਂ ਪਾ ਦੇ। ਜਦੋਂ ਉਹਨਾਂ ਨੇ ਪਾਈਆਂ ਤੇ ਸੁਭਾਵਿਕ ਹੈ, ਪਾਣੀ 'ਚ ਰੋਟੀਆਂ ਪਾਓਗੇ, ਡੁੱਬ ਜਾਣਗੀਆਂ।
ਡੁੱਬ ਜੀ।
ਉਹ ਡੁੱਬ ਗਈਆਂ ਤੇ ਬਾਬਾ ਜੀ ਨੂੰ ਆਖਦਾ, ਬਾਬਾ ਜੀ, ਮੇਰੇ ਕੋਲ ਥੋੜ੍ਹਾ ਜਿਹਾ ਆਟਾ ਸੀ, ਉਹ ਵੀ ਡੁੱਬ ਗਿਆ। ਤੇ ਬਾਬਾ ਜੀ ਨੇ ਕਿਹਾ ਕਿ ਬੀਬਾ, ਤੂੰ ਮਹਾਰਾਜ ਦੇ ਨਾਂ ਦੀ ਇੱਕ ਰੋਟੀ ਛੱਡ, ਭੋਗ ਲਾਓ।
ਵਾਹਿਗੁਰੂ।
ਜਦੋਂ ਉਹਨਾਂ ਨੇ ਅਰਦਾਸ ਕੀਤੀ, ਮਹਾਰਾਜ ਨੂੰ ਭੋਗ ਲਾਇਆ ਤਾਂ ਉਹ ਡੁੱਬੀਆਂ ਹੋਈਆਂ ਰੋਟੀਆਂ ਵੀ ਤਰ ਗਈਆਂ।
ਵਾਹਿਗੁਰੂ।
ਤੇ ਹੁਣੇ ਵੀ ਜੇ ਤੁਸੀਂ ਇਸ 'ਚ ਰੋਟੀ ਪਾਓਗੇ, ਡੁੱਬ ਜਾਣਗੀਆਂ, ਜਦੋਂ ਬਣ ਜਾਂਦੀ ਹੈ ਤਾਂ ਉੱਤੇ ਆ ਜਾਂਦੀ ਹੈ।
ਅੱਛਾ ਜੀ।
ਹਾਂਜੀ। ਲੇਕਿਨ ਉਹ ਖਾਣ ਯੋਗ ਨਹੀਂ ਹੁੰਦੀ, ਗਿੱਲੀਆਂ ਹੁੰਦੀਆਂ ਨੇ।
ਗਿੱਲੀਆਂ ਹੁੰਦੀਆਂ।
ਇਸ ਕਰਕੇ ਆਪਾਂ ਲੋਅ ਚਲਾਉਂਦੇ ਹਾਂ, ਲੇਕਿਨ ਬਾਕੀ ਸਾਰਾ ਲੰਗਰ ਹੁਣੇ ਵੀ ਇਸੇ ਗਰਮ ਪਾਣੀ 'ਚ ਹੀ ਬਣਾਇਆ ਜਾਂਦਾ ਹੈ।
ਉਸੇ ਤਰੀਕੇ, ਪੁਰਾਤਨ ਤਰੀਕੇ ਅੱਜ ਵੀ ਉਹ ਜਿਹੜੀ ਉੱਦਾਂ ਹੀ ਚੱਲ ਰਿਹਾ ਚਸ਼ਮਾ, ਉੱਦਾਂ ਹੀ ਹੈ ਜੀ।
ਉੱਦਾਂ ਹੀ ਬਣਦਾ। ਚਸ਼ਮੇ 'ਚ ਹੀ ਬਣਾਉਂਦੇ ਆ ਜੀ।
ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਜਾਣੀ ਕਿ।
ਹਾਂਜੀ, ਹਾਂਜੀ। ਇਹੀ ਸਥਾਨ ਹੈ ਤੁਹਾਨੂੰ ਜਿੱਥੇ ਲੰਗਰ ਬਣ ਜਾਂਦਾ ਹੈ ਗਰਮ ਪਾਣੀ 'ਚ।
ਵਾਹਿਗੁਰੂ।
ਬਾਕੀ ਗਰਮ ਪਾਣੀ ਦੇ ਚਸ਼ਮੇ ਪੂਰੇ ਵਰਲਡ 'ਚ ਕਾਫੀ ਨੇ।
ਬਿਲਕੁਲ ਜੀ।
ਲੇਕਿਨ ਲੰਗਰ ਸਿਰਫ ਇੱਥੇ ਹੀ ਬਣਦਾ ਹੈ, ਕਿਉਂਕਿ ਇਹ ਜਿਹੜਾ ਪਾਣੀ ਹੈਗਾ ਉਹ ਖਾਰਾ ਨਹੀਂ ਹੈਗਾ।
ਜੀ।
ਮਤਲਬ ਜੇ ਉਹ ਆਪਾਂ, ਤੁਸੀਂ ਚਾਹ ਪੀਓਗੇ, ਉਹ ਵੀ ਉਸੇ ਪਾਣੀ 'ਚ ਹੀ ਬਣਾਉਂਦੇ ਹਾਂ ਆਪਾਂ।
ਅੱਛਾ ਜੀ।
ਹਾਂਜੀ, ਚਾਹ ਇਹਦੇ 24 ਘੰਟੇ ਤਿਆਰ ਹੈਗੇ ਜੀ। ਆਪਾਂ ਬਸ ਪੱਤੀ, ਖੰਡ, ਦੁੱਧ ਮਿਲਾਣਾ ਹੁੰਦਾ, ਵਾਹਿਗੁਰੂ। ਚਾਹ ਤਿਆਰ ਹੋ ਜਾਂਦੀ ਹੈ ਹਾਂਜੀ, ਕੋਈ ਉਬਾਲਾ ਨਹੀਂ, ਕੋਈ ਨਹੀਂ, ਪਾਣੀ ਕੱਢੋ ਬਾਲਟੀ ਤੋਂ, ਤੁਹਾਨੂੰ ਵੀਡੀਓ 'ਚ ਦਿਖਾਣਗੇ ਉਹ।
ਜੀ। ਜੀ।
ਤੇ ਉਹ ਬਸ ਉਸ 'ਚ ਪੱਤੀ ਖੰਡ ਦੰਦ ਕਰਕੇ ਮਿਲਾਣਾ ਹੁੰਦਾ, ਚਾਹ ਤਿਆਰ ਹੋ ਜਾਂਦੀ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੇ ਜਦੋਂ ਉਹਨਾਂ ਨੇ ਲੰਗਰ ਛਕਿਆ ਤੇ ਬੜੇ ਪ੍ਰਸੰਨ ਹੋਏ ਤੇ ਬਾਬਾ ਜੀ ਨੂੰ ਆਖਦੇ ਨੇ, ਬਾਬਾ ਜੀ, ਆਪ ਜੀ ਇੱਥੇ ਹੀ ਰਹੋ, ਇੱਥੇ ਤਾਂ ਆਪਾਂ ਪਾਣੀ 'ਚ ਹੀ ਲੰਗਰ ਬਣਾ ਕੇ ਛਕ ਸਕਦੇ ਹਾਂ। ਤੇ ਬਾਬਾ ਜੀ ਨੇ ਫਿਰ ਆਖਿਆ ਸੀਗਾ ਕਿ ਮਰਦਾਨਿਆ, ਕਿ ਇਹ ਨਾ ਸਤਯੁਗ 'ਚ ਪ੍ਰਗਟ ਹੋਣ ਵਾਲਾ ਸਥਾਨ ਹੈ।
ਵਾਹਿਗੁਰੂ।
ਠੀਕ ਹੈ ਜੀ। ਤੇ ਸਤਯੁਗ 'ਚ ਇੱਥੇ ਜਿਹੜੇ ਸੰਤ ਬਾਬਾ ਨਾਰਾਇਣ ਹਰੀ ਜੀ, ਵੱਡੇ ਮਹਾਂਪੁਰਖ, ਉਹਨਾਂ ਨੇ ਆਖਿਆ ਸੀ ਸਤਯੁਗ ਚੱਲ ਪਿਆ ਹੈਗਾ ਜੀ, ਤੇ ਕਲਯੁਗ ਦਾ ਟਾਈਮ ਉਹ ਕਹਿੰਦੇ ਪੂਰਾ ਹੋ ਚੁੱਕਾ ਹੈ, ਲੇਕਿਨ ਹੁਣ ਕਲਯੁਗ ਆਪਣਾ ਕਬਜ਼ਾ ਨਹੀਂ ਛੱਡਦਾ। ਜਿੱਦਾਂ ਆਪਾਂ ਕਲਯੁਗੀ ਜੀਵ ਨਹੀਂ ਛੱਡਦੇ, ਤਾਂ ਉਹ ਹੁਣ ਕਲਯੁਗ ਆਪਣਾ ਕਬਜ਼ਾ ਨਹੀਂ ਛੱਡਦਾ। ਇਸ ਕਰਕੇ ਜਦੋਂ ਟਾਈਮ ਆਣਾ ਹੈ, ਬਹੁਤ ਸੁਹਾਵਣਾ ਟਾਈਮ ਆਣਾ ਹੈ ਸਤਯੁਗ। ਹਾਂਜੀ।
ਅੱਛਾ।
ਕਿੰਨੇ ਸੰਨ ਚ ਪੂਰਾ ਹੋਇਆ ਜੀ ਕਲਯੁਗ ਦਾ ਸਮਾਂ?
ਸੰਨ ਤਾਂ ਨਹੀਂ ਕਹਿ ਸਕਦੇ ਜੀ, ਲੇਕਿਨ ਜਿੱਦਾਂ ਨਿਸ਼ਾਨੀਆਂ ਨੇ ਕਲਯੁਗ ਦੀ।
ਹਾਂਜੀ, ਕਲਯੁਗ।
ਠੀਕ ਹੈ ਜੀ, ਔਰ ਦਸਮ ਗ੍ਰੰਥ 'ਚ ਜਿਹੜਾ ਵੀ ਲਿਖਿਆ ਹੈ, ਬਸ ਇੱਕ ਹੀ ਚੀਜ਼ ਰਹਿ ਗਈ ਹੈ ਹੁਣੇ। ਜੀ। ਜੀ, ਦੂਜਾ ਇਤਿਹਾਸ ਹੈਗਾ ਜੀ ਜਿਹੜਾ ਸਤਯੁਗ ਦਾ ਭਗਵਾਨ ਸ਼ੰਕਰ ਦਾ। ਇਹ ਭਗਵਾਨ ਸ਼ੰਕਰ ਤੇ ਮਾਤਾ ਪਾਰਵਤੀ ਨੇ ਅਰਧਨਾਰੀਸ਼ਵਰ ਰੂਪ 'ਚ ਇਸੇ 'ਚ ਹੀ, ਇੱਥੇ ਹੀ 11,000 ਸਾਲ ਤਪ ਕੀਤਾ ਹੈਗਾ।
ਵਾਹਿਗੁਰੂ।
ਹਾਂਜੀ।
ਇਸ ਜਗ੍ਹਾ ਤੇ?
ਹਾਂਜੀ, ਇਸ ਜਗ੍ਹਾ ਤੇ। ਤੇ ਤਪ ਕਰਦੇ ਹੋਏ ਉਹਨਾਂ ਦੀ ਚਿੰਤਾਮਣੀ ਖੋ ਗਈ ਸੀ ਤੇ ਮਾਤਾ ਪਾਰਵਤੀ ਜੀ ਦੀ। ਤੇ ਜਦੋਂ ਖੋ ਗਈ ਤੇ ਭਗਵਾਨ ਨੇ ਗਣਾਂ ਨੂੰ ਹੁਕਮ ਕੀਤਾ ਕਿ ਜਾ ਕੇ ਲੱਭ ਕੇ ਲੈ ਕੇ ਆਓ। ਜਦੋਂ ਨਹੀਂ ਮਿਲੀਆਂ ਤੇ ਮਾਤਾ ਦੇ ਨੈਣਾਂ ਤੋਂ ਨੈਣਾ ਦੇਵੀ ਪ੍ਰਗਟ ਹੋਈ।
ਜੀ।
ਤੇ ਨੈਣਾ ਦੇਵੀ ਕਹਿੰਦੇ ਨੇ ਕਿ ਹੁਣੇ ਪ੍ਰਲੈ ਦਾ ਟਾਈਮ ਨਹੀਂ ਹੈਗਾ, ਮਣੀ ਦਾ ਕਾਰਨ ਹੈ, ਮੈਂ ਮਣੀ ਢੂੰਡ ਕੇ ਲੈ ਕੇ ਆ ਜਾਂਦੀ ਹਾਂ। ਤੇ ਉਹ ਸਿੱਧੇ ਸ਼ੇਸ਼ਨਾਗ ਜੀ ਕੋਲ ਚਲੇ ਗਏ ਸੀ ਤੇ ਉਹਨਾਂ ਨੇ ਕਿਹਾ ਕਿ ਮਹਾਰਾਜ ਕ੍ਰੋਧ ਕਰ ਰਹੇ ਨੇ, ਤੁਹਾਡੇ ਕੋਲ ਮਣੀ ਆਈ ਹੈ। ਉਹ ਚਿੰਤਾਮਣੀ ਸੀਗੀ। ਸੰਸਾਰ 'ਚ ਤਿੰਨ ਇਦਾਂ ਦੀ ਵਸਤੂਆਂ ਨੇ ਜਿਹੜੀ ਤੁਹਾਡੀ ਇੱਛਾ ਕਰਦੇ ਹੀ ਇੱਛਾ ਪੂਰਤੀ ਕਰਨ ਦੀ ਸ਼ਕਤੀ ਰੱਖਦੇ ਨੇ।
ਜੀ।
ਉਹਨਾਂ 'ਚ ਇੱਕ ਚਿੰਤਾਮਣੀ ਹੈਗੀ, ਦੂਜੀ ਕਾਮਧੇਨੂ ਗਾਏ, ਤੀਜਾ ਕਲਪ ਵ੍ਰਿਕਸ਼, ਜਿਹੜਾ ਇੰਦਰ ਭਗਵਾਨ ਦੇ ਨੰਦਨ ਬਾਗ 'ਚ ਲੱਗਿਆ ਹੋਇਆ ਹੈ ਜੀ।
ਜੀ।
ਤੇ ਇਹ ਤਿੰਨ ਚੀਜ਼ਾਂ ਹੈਗੀਆਂ ਤੇ ਜਦੋਂ ਜੋ ਵੀ ਇੱਛਾ ਕਰੋ ਤੁਸੀਂ ਪੂਰੀ ਕਰਨ ਦੀ ਸ਼ਕਤੀ ਰੱਖਦੇ।
ਵਾਹਿਗੁਰੂ।
ਤੇ ਸ਼ੇਸ਼ਨਾਗ ਜੀ ਨੇ ਮਹਾਰਾਜ ਦਾ ਪ੍ਰਸੰਨਤਾ ਲੈਣ ਲਈ ਚਿੰਤਾਮਣੀ ਨਾਲ ਹੋਰ ਵੀ ਬਹੁਤ ਸਾਰੀ ਮਣੀਆਂ ਭੇਂਟ ਕੀਤੀਆਂ। ਬਾਕੀ ਮਣੀਆਂ ਨੂੰ ਭਗਵਾਨ ਨੇ ਸ਼ਰਾਪ ਦੇ ਦਿੱਤਾ ਕਿ ਤੁਸੀਂ ਪੱਥਰ ਰੂਪ ਹੋ ਜਾਓ ਤਾਂ ਕਿ ਕਲਯੁਗ ਲੋਕ ਆ ਕੇ ਲੜਾਈ ਝਗੜਾ ਨਾ ਕਰਨ।
ਨਾ ਕਰਨ।
ਤੇ ਅੱਜ ਤੋਂ 50 ਸਾਲ ਪਹਿਲਾਂ ਉਹ ਮਣੀਆਂ ਇੱਥੋਂ ਨਿਕਲਦੀਆਂ ਸੀ, ਲੇਕਿਨ ਹੁਣ ਉਹ ਮਣੀਆਂ ਨਿਕਲਣੀਆਂ ਬੰਦ ਹੋ ਗਈਆਂ।
ਬੰਦ ਹੋ ਗਈਆਂ।
ਹਾਂਜੀ।
ਅੱਗੇ ਸੀਗੀਆਂ ਅੱਜ ਤੋਂ 50 ਸਾਲ ਪਹਿਲਾਂ ਜਦ।
ਹਾਂਜੀ।
ਵਾਹਿਗੁਰੂ।
ਤੇ ਇਹ ਪਾਣੀ ਬਾਰੇ ਮੈਂ ਦੱਸਦਾ ਆਪ ਜੀ ਨੂੰ।
ਜੀ।
ਇਹ ਪਾਣੀ ਜੀ 94.6 ਡਿਗਰੀ ਤੇ ਬੋਇਲ ਹੋ ਰਿਹਾ ਜੀ। ਤੇ ਚਾਹੇ ਗਰਮੀ ਹੋਏ, ਸਰਦੀਆਂ ਹੋਣ, ਬਰਫਾਂ ਪੈ ਰਹੀਆਂ ਹੋਣ, ਬਰਸਾਤਾਂ ਪੈ ਰਹੀਆਂ ਹੋਣ, ਇਹ ਪਾਣੀ ਆਪਣੇ ਵੇਗ ਨਾਲ ਉਸੇ ਤੇਜ਼ੀ ਨਾਲ ਨਿਕਲਦਾ ਰਹਿੰਦਾ ਹੈ ਜੀ। ਇਸ ਗੁਰੂ ਘਰ ਦਾ ਸਾਰਾ ਲੰਗਰ ਇਸੇ ਗਰਮ ਪਾਣੀ 'ਚ ਹੀ ਬਣਾਇਆ ਜਾਂਦਾ ਹੈ ਜੀ। 25 ਮਿੰਟ 'ਚ ਆਲੂ ਉਬਲ ਜਾਂਦੇ ਨੇ, ਅੱਧੇ ਘੰਟੇ 'ਚ ਮੂੰਗੀ ਸਾਬਤ, ਮਾਂਹ ਸਾਬਤ, 1 ਘੰਟੇ 'ਚ ਰਾਜਮਾਂਹ, ਮਿੱਠੇ ਚਾਵਲ ਤਿਆਰ ਹੋ ਜਾਂਦੇ ਨੇ। ਖਾਸ ਗੱਲ ਇਹ ਹੈਗੀ, ਜੇ ਸਾਨੂੰ ਨਹੀਂ ਜ਼ਰੂਰਤ ਪਈ, ਜੇ ਸਮਝ ਲਓ ਕਿ ਗੈਸ 'ਚ ਜਿਹੜੀ ਚੀਜ਼ ਅੱਧੇ ਘੰਟੇ 'ਚ ਬਣਨੀ ਹੈ, ਜੇ ਤੁਸੀਂ 2 ਮਿੰਟ ਵੀ ਵੱਧ ਹੋਏਗਾ, ਉਹ ਸੜ ਜਾਣੀ ਹੈ। ਲੇਕਿਨ ਇਹ ਸਾਨੂੰ ਨਹੀਂ ਲੋੜ ਪਈ ਤੇ ਆਪਾਂ ਉਹ ਸਾਨੂੰ ਕੱਢਣ ਦੀ ਲੋੜ ਨਹੀਂ ਪੈਂਦੀ, ਉਹ ਚਾਹੇ ਅਗਲੇ ਦਿਨ ਕੱਢੀਏ।
ਅੱਛਾ ਜੀ।
ਉਹ ਚੀਜ਼ ਖਰਾਬ ਨਹੀਂ ਹੁੰਦੀ।
ਇਹ ਬੜੀ ਵੱਡੀ ਗੱਲ ਹੈ, ਚਾਹੇ ਅਗਲੇ ਦਿਨ ਕੱਢੀਏ ਜੀ।
ਹਾਂਜੀ, ਹਾਂਜੀ, ਅਗਲੇ ਦਿਨ ਜਾਂ ਹੁਣ ਤਾਂ ਲੋੜ ਨਹੀਂ ਪੈਂਦੀ, ਪਹਿਲੇ ਜ਼ਮਾਨੇ 'ਚ ਪੈਂਦੀ ਸੀ ਜਦੋਂ ਇੰਨੀ ਸੰਗਤ ਨਹੀਂ ਹੁੰਦੀ ਸੀ।
ਹਾਂਜੀ।
ਹੁਣ ਤਾਂ 24 ਘੰਟੇ ਲੰਗਰ ਚੱਲਦੇ ਨੇ, ਤਾਂ ਹੁਣ ਤਾਂ ਲੱਗਦਾ ਤੇ ਨਿਕਲ ਜਾਂਦਾ।
ਜੀ।
ਲੇਕਿਨ ਪਹਿਲਾਂ ਜੇ ਬਾਬਾ ਜੀ ਰਾਤੀ ਹੀ ਮਟਕੀਆਂ ਲਾ ਦਿੰਦੇ ਸੀ ਕਿ ਉਹਨਾਂ ਨੂੰ ਪਤਾ ਕਿ ਸਵੇਰੇ ਆਣਾ ਹੈਗਾ ਤਾਂ ਸੰਗਤਾਂ ਨੇ, ਤੇ ਫਿਰ ਉਹ ਰਾਤੀ ਸ਼ਾਮੀ ਲਾ ਦਿੰਦੇ ਸੀ ਤੇ ਸਵੇਰੇ ਜਦੋਂ ਲੋੜ ਪਈ ਤੇ ਗਰਮ ਗਰਮ ਚਾਵਲ ਦੀ ਮਟਕੀ ਕੱਢ ਕੇ, ਗਰਮ ਗਰਮ ਦਾਲਾਂ ਦੀ ਮਟਕੀ ਕੱਢ ਕੇ ਉਹ ਤੜਕਾ ਲੱਗਦਾ ਸੀ।
ਜੀ।
ਸਿਰਫ ਚਾਰ ਚੀਜ਼ਾਂ ਅੱਗ ਤੇ ਬਣਦੀਆਂ ਨੇ।
ਹਾਂਜੀ।
ਤੜਕਾ, ਫੁਲਕਾ, ਕੜ੍ਹੀ ਤੇ ਕੜਾਹ ਪ੍ਰਸ਼ਾਦ। ਬਾਕੀ ਸਾਰਾ ਲੰਗਰ ਇਸੇ ਗਰਮ ਪਾਣੀ 'ਚ ਹੀ ਤਿਆਰ ਕੀਤਾ ਜਾਂਦਾ ਹੈ। ਇਹ 24 ਘੰਟੇ ਲੰਗਰ ਹੈ ਜੀ। ਇਹ ਆਪਾਂ ਚਾਰ ਚੀਜ਼ਾਂ ਲੰਗਰ 'ਚ ਇਸਤੇਮਾਲ ਨਹੀਂ ਕਰਦੇ।
ਅੱਛਾ ਜੀ।
ਠੀਕ ਹੈ, ਜਿਹੜੀ ਸੰਗਤਾਂ ਨੇ ਇੱਥੇ ਆਉਣਾ ਹੈ, ਤੁਸੀਂ ਧਿਆਨ ਰੱਖਿਓ।
ਕਿ ਕਾਫੀ ਬੰਦੇ ਇੱਥੇ ਉਹ ਚੀਜ਼ਾਂ ਲੈ ਕੇ ਆ ਜਾਂਦੇ ਨੇ ਕਿ ਆਪਾਂ ਮਸਰ ਦੀ ਦਾਲ, ਡਾਲਡਾ, ਪਿਆਜ਼ ਤੇ ਲਸਣ।
ਜੀ। ਪਿਆਜ਼ ਤੇ ਲਸਣ, ਡਾਲਡਾ ਘਿਓ ਤੇ ਮਸਰਾਂ ਦੀ ਦਾਲ।
ਹਾਂਜੀ। ਨਹੀਂ, ਡਾਲਡਾ, ਸਿਰਫ ਡਾਲਡਾ, ਘਿਓ ਨਹੀਂ।
ਅੱਛਾ, ਡਾਲਡਾ ਜੀ, ਡਾਲਡੇ ਘਿਓ ਦਾ।
ਘਿਓ ਦਾ ਤਾਂ ਆਪਾਂ ਇਸਤੇਮਾਲ ਕਰਨਾ ਹੀ ਹੈ ਜੀ। ਹਾਂਜੀ ਹਾਂਜੀ, ਡਾਲਡਾ, ਹਾਂਜੀ, ਡਾਲਡੇ ਦਾ ਇਸਤੇਮਾਲ ਨਹੀਂ ਕਰਦੇ।
ਹਾਂਜੀ ਜੀ
ਸਾਤਵਿਕ ਭੋਜਨ ਹੈ ਜੀ, ਜਿਹੜਾ ਬਿਨਾਂ ਪਿਆਜ਼ ਲਸਣ ਤੋਂ ਬਣਾਇਆ ਜਾਂਦਾ ਹੈ ਜੀ। ਹਾਂਜੀ।
ਜੀ
ਤੇ ਕੋਈ ਵੀ ਮਾਈ ਭਾਈ ਇੱਥੇ ਆ ਕੇ ਆਪਣੀ ਚਾਹੇ ਪੂਰੀ ਜ਼ਿੰਦਗੀ ਵੀ ਰਹਿ ਸਕਦਾ। ਤੇ ਜਿਹੜਾ ਵੀ ਅੰਡਾ, ਮੀਟ, ਸ਼ਰਾਬ ਇਸਤੇਮਾਲ ਨਾ ਕਰੇ, ਨਾ ਖਾਏ, ਨਾ ਬਣਾਏ, ਉਹ ਲੰਗਰ ਔਰ ਦਰਬਾਰ ਦੇ ਅੰਦਰ ਦੀ ਡਿਊਟੀਆਂ ਲੈ ਸਕਦਾ, ਬਾਕੀਆਂ ਨੂੰ ਬਾਹਰ ਦੀ ਡਿਊਟੀਆਂ ਦਿੱਤੀ ਜਾਂਦੀਆਂ।
ਜੀ, ਬਾਹਰ ਦੀ ਡਿਊਟੀ। ਹਾਂ। ਸੋ ਸੰਗਤ ਜੀ, ਤੁਸੀਂ ਦੇਖ ਰਹੇ ਸੀ ਬਾਬਾ ਜੀ ਨੇ ਬਹੁਤ ਪਿਆਰ ਦੇ ਨਾਲ ਸਾਰਾ ਇਤਿਹਾਸ ਦੱਸਿਆ, ਬਹੁਤ ਖੁੱਲ੍ਹ ਕੇ ਗੱਲਾਂ ਕੀਤੀਆਂ। ਸੋ ਤੁਹਾਡਾ ਧੰਨਵਾਦ ਜੀ।
ਹਾਂਜੀ।
ਜੇ ਕੋਈ ਗੱਲ ਤੁਸੀਂ ਹੁਣ ਸੰਗਤ ਨੂੰ ਕਹਿਣੀ ਆ ਤਾਂ ਤੁਸੀਂ ਪਲੀਜ਼ ਲਾਸਟ ਦੇ ਵਿੱਚ ਕੋਈ ਮੈਸੇਜ ਜ਼ਰੂਰ ਦੇ ਦਿਓ
ਬਾਕੀ ਮੈਸੇਜ ਇੱਕ ਗੱਲ ਹੋ ਰਹੇਗੀ ਜੀ ਕਿ ਇਸ ਸਥਾਨ ਦੀ ਕੋਈ ਉਗਰਾਈ ਵੀ ਨਹੀਂ ਹੁੰਦੀ।
ਜੀ।
ਜੇ ਆਪ ਜੀ ਕੋਲ ਕੋਈ ਰਾਗੀ ਢਾਡੀ ਬਣ ਕੇ ਆਏ ਕਿ ਮੈਂ ਮਨੀਕਰਨ ਸਾਹਿਬ ਤੋਂ ਆਇਆ, ਕਿ ਕੋਈ ਪਰਚੀ ਕੱਟਣ ਆਇਆ, ਤਾਂ ਆਪ ਜੀ ਸਮਝ ਲਓ ਕਿ ਠੱਗੀ ਕਰ ਰਿਹਾ। ਇਸ ਸਥਾਨ ਤੋਂ ਬਾਹਰ ਕੋਈ ਨਹੀਂ ਭੇਜਿਆ ਜਾਂਦਾ।
ਬਹੁਤ ਵੱਡੀ ਗੱਲ ਹੈ
ਹਾਂਜੀ, ਜੋ ਵੀ ਹੈ ਇੱਥੇ ਆ ਕੇ ਹੀ ਬਾਬਾ ਜੀ ਕਹਿੰਦੇ, ਜੇ ਬਾਬੇ ਨੂੰ ਕੋਈ ਫੋਨ ਵੀ ਕਰਦੇ ਕਿ ਸਾਡੇ ਕੋਲ ਆਟਾ ਪਿਆ, ਕਣਕ ਪਈ, ਕਣਕ ਦੇ ਬਹੁਤ ਫੋਨ ਆਉਂਦੇ ਨੇ ਸਾਨੂੰ ਕਿ ਕਣਕ ਲੈ ਜਾਓ, ਬਾਬਾ ਜੀ ਕਹਿੰਦੇ ਇੱਥੇ ਆ ਕੇ ਛੱਡ ਕੇ ਜਾਓ।
ਜੀ।
ਠੀਕ ਹੈ ਜੀ, ਆਪਾਂ ਲੈਣ ਨਹੀਂ ਆਉਂਦੇ। ਇਹ ਸੰਤ ਬਾਬਾ ਨਾਰਾਇਣ ਹਰੀ ਜੀ ਦਾ ਵਰਦਾਨ ਹੀ ਹੈਗਾ ਜੀ, ਕਿਉਂਕਿ ਇਹ ਜੰਗਲ 'ਚ ਮੰਗਲ ਹੈਗਾ। ਠੀਕ ਹੈ ਜੀ, ਤੁਸੀਂ ਜਿੱਥੇ ਬੈਠੇ ਹੋ ਪੂਰੇ ਜੰਗਲ ਸੀਗਾ ਇੱਥੇ, ਜਿਨ੍ਹਾਂ ਨੇ ਹੁਣ ਇੱਥੇ ਦੇਖੋ ਇੰਨੀ ਸੰਗਤ ਆਉਂਦੀ ਹੈ ਜੂਨ ਮਹੀਨੇ ਕਿ 10-10 ਹਜ਼ਾਰ ਸੰਗਤ ਰੋਜ਼ ਲੰਗਰ ਛਕ ਕੇ ਜਾਂਦੀ ਹੈ ਜੀ।
ਵਾਹਿਗੁਰੂ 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 ਜੀ।
ਤੇ ਇਹ ਤਕਰੀਬਨ 5-7 ਹਜ਼ਾਰ ਸੰਗਤ ਇਸ ਸਥਾਨ ਤੇ ਰਹਿ ਸਕਦੀ ਹੈ। 7 ਮੰਜ਼ਿਲ ਇਮਾਰਤ ਬਣੀ ਹੋਈ ਹੈ।
ਵਾਹਿਗੁਰੂ
ਹਾਂਜੀ। 1940 ਸੰਤ ਬਾਬਾ ਨਾਰਾਇਣ ਹਰੀ ਜੀ ਸਥਾਨ ਤੇ ਪਹੁੰਚੇ ਸੀ ਤੇ ਉਹਨਾਂ ਨੇ ਇਸ ਸਥਾਨ ਦੀ ਸੇਵਾ ਸ਼ੁਰੂ ਕਰਤੀ ਸੀ। ਉਹ ਤਾਂ ਇਸ ਸਥਾਨ ਤੇ ਕੁਝ ਨਹੀਂ ਸੀਗਾ, ਕੱਲੀ ਨਦੀ ਵਗਦੀ ਸੀ, ਪਾਰਵਤੀ ਨਦੀ, ਤੇ ਉਹਨਾਂ ਨੇ ਸਥਾਨ ਦੀ ਸੇਵਾ ਸ਼ੁਰੂ ਕੀਤੀ। ਭੁੰਤਰੋਂ ਪੈਦਲ ਹੀ, ਜਿਹੜਾ ਇੱਥੋਂ 35 ਕਿਲੋਮੀਟਰ ਦੂਰ ਪੈਂਦਾ, ਤੇ ਉਹ ਉੱਥੋਂ ਰਾਸ਼ਨ ਅਤੇ ਸੀਮਿੰਟ ਲੈ ਕੇ ਆਉਂਦੇ ਸੀ।
ਜੀ,
ਚਾਹੇ ਬਰਫਾਂ ਪੈ ਰਹੀਆਂ ਹੋਣ, ਧੁੱਪ ਹੋਣ, ਸਰਦੀ ਹੋਣ, ਉਹਨਾਂ ਨੇ ਖਰੇ ਮੱਥੇ ਸਾਰੀ ਸੇਵਾ ਆਪਣੇ ਆਪ ਕੀਤੀ ਤੇ ਉੱਥੋਂ ਪੈਦਲ ਹੀ ਇੱਥੇ ਰਾਸ਼ਨ ਤੇ ਸੀਮਿੰਟ ਲੈ ਕੇ ਆਏ ਤੇ ਇਸ ਸਥਾਨ ਦਾ ਨਿਰਮਾਣ ਸ਼ੁਰੂ ਕੀਤਾ।
ਵਾਹਿਗੁਰੂ।
ਤੇ ਅੱਜ ਆਪ ਜੀ ਦੇ ਸਾਹਮਣੇ 7 ਮੰਜ਼ਿਲ ਇਮਾਰਤ ਹੈਗੀ ਜੀ, ਜਿਸ ਤਕਰੀਬਨ 4-5 ਹਜ਼ਾਰ ਸੰਗਤ ਰਹਿ ਸਕਦੀ ਹੈ।
ਜੀ।
ਤੇ ਖਾਸ ਗੱਲ ਇਹ, ਇੱਥੇ ਰਹਿਣ ਦਾ ਕੋਈ ਖਰਚਾ ਨਹੀਂ ਹੈ ਜੀ। ਕਮਰੇ ਬੜੇ ਆਰਾਮ ਨਾਲ ਮਿਲ ਜਾਂਦੇ ਨੇ, ਕਮਰੇ ਫ੍ਰੀ ਨੇ, ਪਾਰਕਿੰਗ ਫ੍ਰੀ ਹੈ, ਘਰ ਵਾਸਤੇ ਪ੍ਰਸ਼ਾਦ ਵੀ ਫ੍ਰੀ ਦਿੱਤਾ ਜਾਂਦਾ ਹੈ। ਇੱਥੇ ਰਹਿਣ ਦਾ, ਲੰਗਰ ਦਾ, ਕਮਰਿਆਂ ਦਾ, ਬਿਸਤਰਿਆਂ ਦਾ ਕੋਈ ਪੈਸਾ ਨਹੀਂ।
ਅੱਛਾ, ਜਿਹੜਾ ਮੰਨ ਲਓ ਪੰਜਾਬ ਤੋਂ ਆ ਰਿਹਾ, ਉਹਨੇ ਸੰਪਰਕ ਸਿੱਧਾ ਤੁਹਾਡੇ ਨਾਲ ਆ ਕੇ ਦਫ਼ਤਰ 'ਚ ਕਰੇ ਤਾਂ ਤੁਸੀਂ ਰੂਮ ਪ੍ਰੋਵਾਈਡ ਕਰਾ ਦਿੰਦੇ
ਹਾਂਜੀ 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 ਹਾਂਜੀ, ਰੂਮ ਆਰਾਮ ਨਾਲ ਮਿਲ ਜਾਂਦੇ ਨੇ। ਸਿਰਫ ਦਿੱਕਤ ਆਉਂਦੀ ਹੈ ਸਾਨੂੰ ਮਈ ਔਰ ਜੂਨ ਮਹੀਨੇ 'ਚ, ਕਿਉਂਕਿ ਤਾਂ ਦਿੱਲੀ ਔਰ ਪੰਜਾਬ 'ਚ ਛੁੱਟੀਆਂ ਵਾਧੂ ਹੁੰਦੀਆਂ ਜੀ।
ਜੀ? ਜੀ ਜੀ ਜੀ, ਉਦੋਂ ਦੇਖੋ
ਉਹ ਮਹੀਨੇ ਨੇ ਜਿਹੜਾ ਸਾਡੇ ਕੋਲ 250 ਕਮਰਾ ਹੈ, ਲੇਕਿਨ ਉਹ 4, 5, 6 ਵਜੇ ਤੱਕ ਸਾਰੇ ਕਮਰੇ ਲੱਗ ਜਾਂਦੇ ਨੇ।
ਜੀ। ਸੋ ਤੁਸੀਂ ਜੀ ਬਹੁਤ ਖੁੱਲ੍ਹ ਕੇ ਗੱਲਾਂ ਕੀਤੀਆਂ, ਤੁਹਾਡਾ ਧੰਨਵਾਦ।
ਹਾਂਜੀ ਹਾਂਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ। ਹਾਂਜੀ।